ਆਨੰਦ ਸਾਹਿਬ ਦੀ ਪਾਵਨ ਬਾਣੀ ਪੜ੍ਹਦੇ ਹਾਂ। ਉੱਥੇ ਸਤਿਗੁਰਾਂ ਨੇ ਆਖਿਆ, ਏ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਉੱਥੇ ਮਹਾਰਾਜ ਨੇ ਆਖਿਆ, ਏ ਨੇਤਰੋ ਮੇਰਿਓ, ਸਰੀਰ ਨੂੰ ਸੰਬੋਧਨ ਹੁੰਦਿਆਂ ਸਤਿਗੁਰੂ ਕਹਿੰਦੇ, ਏ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਹੜਾ ਕਰਮ ਕੀਤਾ ਈ? ਕੋਈ ਕੀਤਾ ਹੈ ਭਲਾਈ ਵਾਲਾ ਕਰਮ ਕਿ ਫਿਰ ਪਾਛੇ ਪਛਤਾਉਣ ਵਾਲੇ ਸੁਭਾਅ ਨੂੰ ਹੀ ਆਪਣੇ ਜੀਵਨ ਦੇ ਪੱਲੇ ਨਾਲ ਬੰਨਿਆ ਪਿਆ ਹੈ? ਉਸ ਸੁਭਾਅ ਨੂੰ ਆਪਣੇ ਜੀਵਨ ਦੇ ਪੱਲੇ ਨਾਲ ਬੰਨ੍ਹ ਕੇ ਤੁਰਦਾ ਹੈ ਤੇ ਜੀਵਨ ਦੇ ਵਿੱਚ ਖੁਆਰਤਾ ਹੈ, ਜੀਵਨ ਦੇ ਵਿੱਚ ਖੱਜਲਤਾ ਪੈਦਾ ਹੋਏਗੀ। ਇਹ ਮਨ ਜਿਹੜਾ ਹੈ ਕਰਤੂਤ ਕਰਦਾ ਜਾਏਗਾ ਇਸ ਸੰਸਾਰ ਦੇ ਅੰਦਰ ਤੇ ਤੈਨੂੰ ਭੋਗਣਾ ਪਏਗਾ, ਤੇਰੇ ਜੀਵਨ ਨੂੰ ਭੋਗਣਾ ਪਏਗਾ। ਸਤਿਗੁਰੂ ਕਹਿੰਦੇ, ਹੇ ਪਿਆਰੇ ਸਤਸੰਗੀ ਜਨ, ਅੰਧੀ ਰਈਅਤ ਗਿਆਨ ਬਿਹੂਣੀ ਪਾਹੇ ਭਰੇ ਮੁਰਦਾਰ। ਫਿਰ ਕਹਿੰਦੇ ਗਿਆਨੀ ਨੱਚੈ ਵਾਜਾ ਵਾਵੈ ਰੂਪ ਕਰੇ ਸ਼ਿੰਗਾਰ। ਗਿਆਨੀ, ਵੈਲ ਐਜੂਕੇਟਡ, ਗਿਆਨਵਾਨ ਲੋਕ, ਜਿਨ੍ਹਾਂ ਨੂੰ ਸੋਝੀ ਹੈ, ਜਿਨ੍ਹਾਂ ਨੂੰ ਪਤਾ ਹੈ ਵੀ ਹੋ ਕੀ ਰਿਹਾ ਹੈ। ਗਿਆਨੀ ਨੱਚੈ ਵਾਜਾ ਗਾਵੈ ਜੋਧਾਂ ਕਾ ਵਿਚਾਰ। ਹੁਣ ਉਹ ਉਹਨਾਂ ਦਾ ਕਰਮ ਕੇਵਲ ਇੰਨਾ ਰਹਿ ਗਿਆ ਹੈ, ਉਹ ਕਹਿੰਦੇ ਵੀ ਅਸੀਂ ਕੀ ਲੈਣਾ ਹੈ, ਸਾਡਾ ਕੰਮ ਤੁਰ ਰਿਹਾ ਹੈ, ਨੌ ਤੋਂ ਪੰਜ ਵਜੇ ਜੋਬ ਜਾਈਦਾ ਹੈ ਤੇ ਵਾਪਸ ਆਈਦਾ, ਸਾਡਾ ਕਰਮ ਨਿਭ ਰਿਹਾ ਹੈ, ਇਹ ਜੀਵਨ ਇਦਾਂ ਨਿਭਦਾ ਜਾਏਗਾ। ਤੋ ਗੁਰਦੇਵ ਪਾਤਸ਼ਾਹ ਮਹਾਰਾਜ ਸਤਿਗੁਰੂ ਆਖਦੇ ਨੇ, ਹੇ ਪਿਆਰੇ, ਇਹ ਜੀਵਨ ਜਿਹੜਾ ਹੈ ਇਸ ਲਈ ਨਹੀਂ ਆਇਆ, ਇਹ ਇਸ ਲਈ ਆਇਆ ਹੈ ਵੀ ਇਹਦੇ ਵਿੱਚ ਸ਼ੁਭ ਗੁਣ ਭਰਪੂਰ ਜੀਵਨ ਜਿਉਂਦਿਆਂ ਇਸ ਸੰਸਾਰ ਵਿੱਚ ਜ਼ਿੰਦਗੀ ਜਿਉਣੀ ਹੈ। ਪਰਮੇਸ਼ਰ ਸਭ ਕੁਝ ਜਾਣਦਾ ਹੈ, ਤੇਰੇ ਅੰਦਰ ਦੀ ਜਾਣਦਾ ਹੈ, ਘਟ ਘਟ ਕੇ ਜਾਣਨ ਵਾਲਾ ਹੈ, ਅੰਦਰ ਦੀ ਜਾਣਨ ਵਾਲਾ ਹੈ। ਤੇ ਉਸੇ ਸ਼ਲੋਕ ਦੀਆਂ ਅਖੀਰਲੀਆਂ ਪੰਕਤੀਆਂ ਵਿੱਚ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਸਭ ਕੋ ਪੂਰਾ ਆਪੇ ਹੋਵੈ, ਘੱਟ ਨਾ ਕੋਈ ਆਖੇ। ਕਹਿੰਦੇ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਪੂਰਾ ਹੀ ਪੂਰਾ ਹੈ, ਮੈਂ ਮੇਰੇ ਜੀਵਨ ਦੇ ਵਿੱਚ ਭਰਪੂਰ ਜ਼ਿੰਦਗੀ ਹੈ, ਮੈਂ ਪੂਰਾ ਹੋਇਆ ਪਿਆ ਹੈ। ਪਤ ਪਰਵਾਣਾ ਪਿੱਛੇ ਪਾਈਏ ਤਾਂ ਨਾਨਕ ਤੋਲਿਆਂ ਜਾਪੈ। ਪਤਾ ਉਦੋਂ ਲੱਗਣਾ ਹੈ ਜਦੋਂ ਪਿੱਛੇ ਵੱਟਾ ਪਿਆ ਹੈ, ਪਤਾ ਉਦੋਂ ਲੱਗਣਾ ਹੈ ਜਦੋਂ ਤੇਰੇ ਭਾਰ ਗੋਚਰਾ ਪਿੱਛੇ ਭਾਰ ਪਿਆ, ਫਿਰ ਤੇਰੇ ਜੀਵਨ ਨੇ ਵੇਖਣਾ ਹੈ ਵੀ ਖਲੋਣਾ ਕਿੱਥੇ ਹੈ, ਤੂੰ ਹੌਲਿਆਂ ਵਿੱਚ ਖਲੋਣਾ ਹੈ ਕਿ ਭਾਰਿਆਂ ਵਿੱਚ ਖਲੋਣਾ ਹੈ। ਇਹ ਨਿਰਣਾ ਜਿਹੜਾ ਹੈ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ। ਇਹ ਫੈਸਲਾ ਗੁਰੂ ਨੇ ਕਰਨਾ ਹੈ, ਇਹ ਬੰਦਿਆਂ ਨੇ ਨਹੀਂ ਕਰਨਾ। ਆਪ ਬੰਦੇ ਇੱਕ ਦੂਜੇ ਦੀ ਖੁਸ਼ਾਮਦ ਕਰਦੇ ਨੇ। ਅਸੀਂ ਜਿਹੜੀ ਜਿਹੜਾ ਬੰਦਾ ਸਾਡੀ ਗੱਲ ਮੰਨਦਾ ਹੋਵੇ, ਸਾਡੇ ਵਿਚਾਰਾਂ ਨਾਲ ਸਹਿਮਤ ਹੋਵੇ, ਅਸੀਂ ਉਹਨੂੰ ਕਹਿੰਦੇ ਹਾਂ ਵੀ ਇਹ ਬੰਦਾ ਬੜਾ ਗੁਰਮੁਖ ਹੈ।
ਇਹ ਬੰਦਾ ਸੇਵਾ ਕਰਨ ਵਾਲਾ ਹੈ, ਸੇਵਾ ਭਾਵ ਹੈ ਇਹਦੇ ਜੀਵਨ ਦੇ ਅੰਦਰ, ਬੜਾ ਗੁਰਮੁਖਤਾਈ ਵਾਲਾ ਬੰਦਾ ਹੈ। ਤੇ ਜਿਹਦੇ ਨਾਲ ਸਾਡੇ ਵਿਚਾਰ ਨਹੀਂ ਮਿਲਦੇ ਜਾਂ ਜਿਹੜਾ ਸਾਡੇ ਜੀਵਨ ਨੂੰ ਜਵਾਬ ਦਿੰਦਾ ਹੈ, ਉਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਇਹ ਤੇ ਮਨਮੁਖ ਹੈ। ਅਸੀਂ ਮਿੰਟ ਲਾਉਂਦੇ ਹਾਂ ਸਰਟੀਫਿਕੇਟ ਦੇਣ ਲੱਗੇ ਹਾਂ ਵੀ ਨਹੀਂ, ਤੂੰ ਮਨਮੁਖ ਹੀ ਹੈ, ਕਿਉਂਕਿ ਤੂੰ ਸਾਡੀ ਗੱਲ ਨਹੀਂ ਨਾ ਮੰਨੀ। ਮੈਂ ਕਈ ਵਾਰੀ ਹੈਰਾਨ ਹੁੰਦਾ ਹੈ, ਗੁਰਦੇਵ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੂੰ ਪੁੱਛਿਆ ਗਿਆ ਨਾ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਭਾਈ ਗੁਰਦਾਸ ਜੀ ਨੇ ਬਚਨ ਦਰਜ ਕੀਤੇ, ਆਖਿਆ ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਮਹਾਰਾਜ ਵੇਖੋ ਕਿਹਦੇ ਹੱਕ ਵਿੱਚ ਖਲੋਤੇ ਨੇ। ਉਹ ਜਿਸ ਥਾਂ ਤੇ ਖਲੋਤੇ ਹੈ ਉਹ ਥਾਂ ਮੁਸਲਮਾਨ ਇਹ ਸਵਾਲ ਪੁੱਛ ਰਿਹਾ ਹੈ, ਉਹਨਾਂ ਦੇ ਹੱਕ ਵਿੱਚ ਖਲੋ ਸਕਦੇ ਸਨ ਜਾਂ ਜਿੱਧਰਲੇ ਪਾਸੇ ਵਾਲੇ ਤੋਂ ਗਏ ਸਨ ਉਹਨਾਂ ਦੇ ਹੱਕ ਵਿੱਚ ਖਲੋ ਸਕਦੇ ਸਨ? ਮਹਾਰਾਜ ਨੇ ਆਖਿਆ ਨਹੀਂ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਜਿਹਦੇ ਕੋਲ ਸ਼ੁਭ ਅਮਲ ਹੀ ਨਹੀਂ ਹੈ, ਉਹ ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮਾਨ ਹੋਵੇ, ਮਹਾਰਾਜ ਕਹਿੰਦੇ ਦੋਨੋਂ ਰੋਈ। ਇਹੋ ਹੀ ਗੱਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਨੂੰ ਬਹਾਦਰ ਸ਼ਾਹ ਦੇ ਦਰਬਾਰ ਵਿੱਚ ਪੁੱਛੀ ਗਈ ਤੇ ਸਤਿਗੁਰੂ ਨੇ ਆਖਿਆ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਪਰ ਇੱਥੇ ਅਸੀਂ ਵੰਡਦੇ ਹਾਂ, ਅਸੀਂ ਕਹਿੰਦੇ ਵੀ ਇਹ ਮਨਮੁਖ ਹੈ, ਇਹ ਗੁਰਮੁਖ ਹੈ। ਭਾਗਾਂ ਵਾਲਿਓ, ਮਨਮੁਖ ਤੇ ਗੁਰਮੁਖ ਬਿਰਤੀਆਂ ਦੇ ਨਾਂ ਹੈ। ਹੋ ਸਕਦਾ ਹੈ ਜਿਹੜਾ ਬੰਦਾ ਸਾਰੀ ਉਮਰ ਗੁਰਮੁਖਤਾਈ ਵਾਲਾ ਜੀਵਨ ਜਿਉ ਰਿਹਾ ਹੋਵੇ, ਸਾਰੀ ਉਮਰ ਗੁਰਮੁਖਤਾਈ ਵਾਲਾ ਜੀਵਨ ਜਿਉ ਰਿਹਾ ਹੋਵੇ, ਹੋ ਸਕਦਾ ਹੈ ਉਹ ਕੁਝ ਪਲ ਲਈ ਮਨ ਥਿੜਕ ਜਾਏ, ਮਨ ਡੋਲ ਜਾਏ ਤੇ ਮਨਮੁਖਤਾਈ ਵਿੱਚ ਤੁਰੇ। ਤੇ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਇਹ ਮਨਮੁਖ ਹੈ, ਇਹ ਇਹਦਾ ਇਹਦਾ ਜੀਵਨ ਮਨਮੁਖਤਾਈ ਵਾਲਾ ਹੈ, ਉਹ ਏਡੇ ਉੱਚ ਭਰਪੂਰ ਗੁਣ ਨਾਲ ਭਰਿਆ ਜਾਏ, ਉਹਦਾ ਜੀਵਨ ਗੁਰਮੁਖਤਾਈ ਵਾਲਾ ਬਣ ਜਾਏ। ਇਹ ਤੇ ਤੁਹਾਡੇ ਸੁਭਾਅ ਤੇ ਸਥਿਤੀ ਤੇ ਆਲੇ ਦੁਆਲੇ ਤੇ ਪਾਸੇ ਐਨਵਾਇਰਮੈਂਟ ਤੇ ਤੁਹਾਡੀ ਸੁਸਾਇਟੀ ਕਿੱਦਾਂ ਦੀ ਹੈ, ਉਸ ਚੀਜ਼ ਨੇ ਦਰਜ ਕਰਨਾ ਹੈ, ਉਸ ਚੀਜ਼ ਨੇ ਨਿਰਣਾ ਕਰਨਾ ਹੈ ਵੀ ਤੁਸੀਂ ਖਲੋਣਾ ਕਿੱਥੇ ਹੈ। ਕਈ ਵਾਰੀ ਉਹਨਾਂ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਬੰਦਾ ਜਿਹੜਾ ਹੈ ਤਿਲਕ ਜਾਂਦਾ ਹੈ, ਡਿੱਗ ਜਾਂਦਾ ਹੈ। ਤੋ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਹੇ ਪਿਆਰੇ ਸਤ ਸੰਗੀ ਜਨ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਪ੍ਰਭ ਮੇਰੇ ਸਭ ਬਿਦ ਸਾਰਾ ਕੁਝ ਆਗੇ ਜਾਨੀ, ਉਹ ਪਹਿਲਾਂ ਹੀ ਜਾਣਦਾ ਹੈ। ਭ੍ਰਮ ਕੇ ਮੂਸੇ ਤੂੰ ਰਾਖਤ ਪਰਦਾ, ਭਰਮ ਦੇ ਠੱਗੇ ਹੋਏ ਮਨੁੱਖ, ਤੂੰ ਪਰਦਾ ਕਿਹਦੇ ਕੋਲੋਂ ਰੱਖਦਾ ਹੈ? ਕਿਹਦੇ ਕੋਲੋਂ ਪਰਦਾ ਰੱਖਦਾ ਹੈ? ਪਰਮੇਸ਼ਰ ਕੋਲੋਂ ਪਰਦਾ ਰੱਖਦਾ ਹੈ। ਜਿਹਨੂੰ ਤੇਰੇ ਘਟ ਘਟ ਕੀ, ਜਿਹੜਾ ਤੇਰੇ ਅੰਦਰ ਦੀਆਂ ਜਾਣਦਾ ਹੈ, ਤੂੰ ਉਹਦੇ ਤੋਂ ਕੀ ਪਰਦਾ ਰੱਖੇਗਾ? ਅੱਜ ਜਿਹੜੇ ਕਰਮ ਤੂੰ ਆਪਣੇ ਜੀਵਨ ਦੇ ਅੰਦਰ ਕਰ ਰਿਹਾ ਹੈ, ਹੋ ਸਕਦਾ ਹੈ ਦੁਨੀਆ ਦੇ ਲੋਕਾਂ ਨੂੰ ਇਸ ਗੱਲ ਦੀ ਸੋਝੀ ਨਾ ਪਵੇ, ਦੁਨੀਆ ਦੇ ਲੋਕਾਂ ਨੂੰ ਇਸ ਗੱਲ ਦੀ ਪਤਾ ਨਾ ਲੱਗੇ, ਪਰ ਤੂੰ ਆਪਣੇ ਜੀਵਨ ਦੇ ਵਿੱਚ ਕਿਤੇ ਬਹਿ ਕੇ ਪਛੇਮਾਨ ਹੋਏਗਾ ਵੀ ਇਹ ਕੰਮ ਮੇਰੇ ਜੀਵਨ ਨੂੰ ਕਰਨਾ ਨਹੀਂ ਸੀ ਚਾਹੀਦਾ ਜਿਹੜਾ ਕਰਨਾ ਪੈ ਗਿਆ ਹੈ। ਕਈ ਵਾਰੀ ਬੰਦਾ ਮੱਥੇ ਨੂੰ ਹੱਥ ਮਾਰਦਾ ਵੀ ਇੱਦਾਂ ਨਹੀਂ ਸੀ ਹੋਣਾ ਚਾਹੀਦਾ, ਮੈਂ ਐਵੇਂ ਦੂਜੇ ਨੂੰ ਬੋਲ ਪਿਆ, ਗੁੱਸੇ ਦੇ ਵਿੱਚ ਆ ਕੇ ਇਹ ਕਰਮ ਮੇਰੇ ਤੋਂ ਹੋ ਗਿਆ ਹੈ। ਇੱਕ ਦੂਜੇ ਨੂੰ ਦੱਸੇ ਨਾ ਦੱਸੇ ਬੰਦਾ ਆਪ ਹੀ ਪਛੇਮਾਨ ਹੁੰਦਾ ਹੈ ਵੀ ਇਹ ਕੰਮ ਹੋਣਾ ਨਹੀਂ ਸੀ ਚਾਹੀਦਾ, ਇੱਦਾਂ ਨਹੀਂ ਸੀ ਹੋਣਾ ਚਾਹੀਦਾ। ਤੋ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਭ੍ਰਮ ਕੇ ਮੂਸੇ ਤੂੰ ਰਾਖਤ ਪਰਦਾ, ਪਾਛੈ ਜੀ ਕੀ ਮਾਨੀ। ਪਰਦਾ ਰੱਖਦਾ ਹੈ ਤੇ ਮਨ ਦੀਆਂ ਮਰਜ਼ੀਆਂ ਕਰਦਾ ਹੈ, ਮਨ ਮਾਨੀਆਂ ਕਰਦਾ ਹੈ। ਤੇ ਜਦੋਂ ਮਨ ਮਾਨੀਆਂ ਕਰਦਾ ਹੈ ਤੇ ਇਹ ਜੀਵਨ ਚਸਕਿਆਂ ਦੇ ਵਿੱਚ ਉਲਝਦਾ ਹੈ। ਜਦੋਂ ਚਸਕੇ ਆਉਂਦੇ ਹੈ, ਚਸਕਿਆਂ ਦੀ ਪੂਰਤੀ ਲਈ ਫਿਰ ਪਾਪ ਆਉਂਦਾ ਹੈ। ਮੈਂ ਪਹਿਲਾਂ ਗੱਲ ਕੀਤੀ ਹੈ ਸ਼ੁਰੂਆਤ ਵਿੱਚ, ਚਸਕੇ ਆਉਂਦੇ ਹੈ ਤੇ ਪਾਪ ਆਉਂਦਾ ਹੈ। ਪਾਪ ਕਰਦਾ ਹੈ, ਪਾਪ ਕਰਨ ਦੇ ਲਈ ਬੰਦੇ ਨੂੰ ਕੂੜ ਚਾਹੀਦਾ ਹੈ। ਕੂੜ ਕੀ ਹੈ? ਜੋ ਅਸੀਂ ਹਾਂ ਉਹ ਛੁਪਾ ਰਹੇ ਹਾਂ ਤੇ ਜਿਹੜੀ ਚੀਜ਼, ਜਿਹੜੀ ਕੁਆਲਿਟੀ ਸਾਡੇ ਵਿੱਚ ਨਹੀਂ ਹੈ, ਉਹ ਅਸੀਂ ਲੋਕਾਂ ਨੂੰ ਸ਼ੋਅ ਕਰ ਰਹੇ ਹਾਂ, ਦੱਸ ਰਹੇ ਹਾਂ ਵੀ ਆਹ ਕੰਮ ਹੈ। ਇਹਨੂੰ ਕਹਿੰਦੇ ਕੂੜ, ਝੂਠ, ਫਰੇਬ, ਠੱਗੀ। ਵੀ ਜੋ ਹਾਂ ਉਹਨੂੰ ਲੁਕਾਇਆ ਜਾ ਰਿਹਾ ਹੈ, ਜੋ ਨਹੀਂ ਹਾਂ ਉਹ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਹੈ ਵੀ ਇੱਦਾਂ ਦਾ ਜੀਵਨ ਹੈ। ਉਹਦੇ ਲਈ ਫਿਰ ਸਲਾਹਕਾਰ ਆਉਂਦੇ ਨੇ ਕਾਮ ਵਰਗੇ, ਉਹ ਸਾਡੇ ਜੀਵਨ ਨੂੰ ਪਾਹ ਚਾੜ੍ਹਦੇ ਨੇ ਤੇ ਇਹ ਉਲਟੇ ਵਹਿਣ ਵਿੱਚ ਵਹਿੰਦਾ ਹੈ। ਅੰਧੀ ਰਈਅਤ ਗਿਆਨ ਵਿਹੂਣੀ, ਮਹਾਰਾਜ ਦੀ ਬਾਣੀ ਕਹਿੰਦੀ ਹੈ ਅੰਧੀ ਕੰਮੀ ਅੰਧ ਮਨ, ਮਨ ਅੰਧੇ ਅੰਨ ਅੰਧ, ਚਿੱਕੜ ਲਾਇ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ, ਬੰਦ ਟੁੱਟਾ ਬੇੜੀ ਨਹੀਂ ਨਾ ਤੁਲਹਾ ਨਾ ਹਾਥ, ਨਾਨਕ ਸੱਚੇ ਨਾਮ ਬਿਨ ਕੇਤੇ ਡੁੱਬੇ ਸਾਥ। ਮਹਾਰਾਜ ਕਹਿੰਦੇ ਅੰਧੇ ਦੇ ਮਗਰ ਲੱਗਦਿਆਂ ਹੋਇਆਂ ਅੰਧੇ ਅੰਧੇ ਨੇ ਰਾਹ ਦੱਸਿਆ, ਕੀ ਦੱਸ ਸਕਦਾ ਹੈ ਭਲਾ? ਉਹ ਤੇ ਆਪ ਅੰਨ੍ਹਾ ਹੈ, ਉਹਨੂੰ ਤੇ ਆਪ ਸਹਾਰਾ ਚਾਹੀਦਾ ਹੈ, ਕੋਈ ਦੱਸਣ ਵਾਲਾ ਹੋਵੇ, ਕੋਈ ਹੱਥ ਫੜ ਕੇ ਇੱਕ ਥਾਂ ਤੋਂ ਦੂਜੇ ਥਾਂ ਤੇ ਲਿਜਾਣ ਵਾਲਾ ਹੋਵੇ, ਉਹ ਤੇ ਆਪ ਮੁਥਾਜੀ ਹੈ। ਫਿਰ ਕਹਿੰਦੇ ਅੰਧੇ ਕੇ ਰਾਹ ਦੱਸਿਆ, ਅੰਨੇ ਨੇ ਦੱਸਿਆ ਤੇ ਉਹਦੇ ਮਗਰ ਲੱਗ ਤੁਰਿਆ। ਅੰਧੀ ਕੰਮੀ ਅੰਧ ਮਨ।